ਸਤਿ ਸ਼੍ਰੀ ਅਕਾਲ ਜੀ। ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਦਾ ਨਵਾਂ ਰਿਸ਼ਤਾ ਦੇਖੋ ਪਰਿਵਾਰ ਦੇ ਨੰਬਰ ਸਮੇਤ। ਡਾਇਰੈਕਟ ਗੱਲਬਾਤ ਕਰਨੀ ਹੈ ਜੀ। ਨੰਬਰ ਪਰਿਵਾਰ ਦਾ ਦਿੱਤਾ ਗਿਆ ਹੈਗਾ ਜੀ। ਨਾਮ ਮੁੰਡੇ ਦਾ ਰੋਹਿਤ ਕੁਮਾਰ ਹੈ ਜੀ। ਏਜ ਪੱਚੀ ਨਵੰਬਰ ਉੱਨੀ ਸੌ ਛਿਆਸੀ, ਪਲੇਸ ਆਫ ਬਰਥ ਗੜ੍ਹ ਸ਼ੰਕਰ, ਹਾਈਟ ਪੰਜ ਫੁੱਟ ਪੰਜ ਇੰਚ, ਕਾਸਟ ਹੈ ਸਿੰਬੇ, ਕਾਸਟ ਹੈ ਜੀ ਛਿੰਬੇ, ਕਰੰਟ ਰੈਜ਼ੀਡੈਂਸ ਬਲਾਚੌਰ ਤੋਂ ਰਿਸ਼ਤਾ ਹੈਗਾ। ਫਾਦਰ ਆਕੂਪੇਸ਼ਨ ਰਿਟਾਇਰਡ ਹੈ ਜੀ ਡੀ ਸੀ ਐਮ ਅਤੇ ਮਦਰ ਹੈ ਜੀ ਹਾਊਸ ਵਾਈਫ। ਸਿਬਲਿੰਗ 'ਚ ਦੋ ਯੰਗਰ ਸਿਸਟਰ ਆ। ਵਧੀਆ ਫੈਮਿਲੀ ਹੈ ਜੀ। ਮੁੰਡਾ ਵਧੀਆ ਪੜ੍ਹਿਆ ਲਿਖਿਆ ਹੈਗਾ। ਰਿਸ਼ਤਾ ਚਾਹੀਦਾ ਵਧੀਆ ਪਰਿਵਾਰ ਤੋਂ ਲੜਕੀ ਪੜ੍ਹੀ ਲਿਖੀ ਸਿਆਣੀ ਹੋਵੇ। ਮੰਗ ਡਿਮਾਂਡ ਕੋਈ ਨਹੀਂ ਜੀ। ਮੁੰਡਾ ਵਧੀਆ ਨਸ਼ਾ ਰਹਿਤ ਆ। ਬਹੁਤ ਵਧੀਆ ਪਰਿਵਾਰ ਤੋਂ ਇਹ ਰਿਸ਼ਤਾ ਹੈਗਾ। ਸਾਰਾ ਸਕਰੀਨ ਤੇ ਬਾਇਓ ਡਾਟਾ ਪੜ੍ਹਨਾ ਗਾ, ਸਮਝਣਾ ਗਾ, ਫੇਰ ਹੀ ਪਰਿਵਾਰ ਵਾਲਿਆਂ ਨਾਲ ਜੁੜਨਾ ਗਾ ਤੁਸੀਂ ਸਾਰੀ ਰਿਸ਼ਤੇ ਦੀ ਗੱਲਬਾਤ ਕਰਨ ਲਈ। ਪਰਿਵਾਰ ਦਾ ਨੰਬਰ ਹੈ ਜੀ ਅਠੱਤਰ ਅੱਠ ਸੌ ਬਾਨਵੇਂ ਇਕੱਤੀ ਦੋ ਸੌ ਤੇਤੀ, ਇਹ ਪਰਿਵਾਰ ਦਾ ਨੰਬਰ ਹੈ ਜੀ। ਸਿੱਧੀ ਗੱਲਬਾਤ ਕਰਨੀ ਹੈ ਜੀ। ਤੁਸੀਂ ਆਪਣੇ ਲੜਕਾ ਲੜਕੀ ਦੇ ਰਿਸ਼ਤੇ ਲਈ ਬਾਇਓ ਡਾਟਾ ਭੇਜ ਕੇ ਤੁਸੀਂ ਵੀ ਐਡ ਲਗਵਾ ਸਕਦੇ ਹੋ ਜੀ। ਹੇਠਾਂ ਸਾਡਾ WhatsApp number ਦਿੱਤਾ ਗਿਆ ਹੈਗਾ ਚੁਰਾਨਵੇਂ ਛੇ ਸੌ ਚੌਂਤੀ ਇਕਹੱਤਰ ਛੇ ਸੌ ਸਤੱਤਰ, ਇਹਦੇ 'ਤੇ ਸੰਪਰਕ ਕਰਕੇ ਤੁਸੀਂ ਐਡ ਸਾਡੇ ਤੋਂ ਲਗਵਾ ਸਕਦੇ ਹੋ। ਇਹ WhatsApp number ਹੈ, ਇਹਦੇ 'ਤੇ ਬਾਇਓ ਡਾਟਾ ਭੇਜਣਾ ਹੈਗਾ, ਤੁਹਾਡੇ ਰਿਸ਼ਤੇ ਦੀ ਐਡ ਲਗਾ ਦਿੱਤੀ ਜਾਊਗੀ। ਬਾਕੀ ਇੰਸਟਾਗ੍ਰਾਮ ਚੈਨਲ ਨੂੰ ਫੋਲੋ ਕਰ ਲਿਓ ਜੀ। ਵਧੀਆ ਪਰਿਵਾਰ ਤੋਂ ਜਿਹੜੇ ਰਿਸ਼ਤੇ ਹੁੰਦੇ ਆ, ਅਸੀਂ ਐਡ ਲਗਾਉਂਦੇ ਆ, ਉੱਥੋਂ ਵੀ ਤੁਹਾਨੂੰ ਰਿਸ਼ਤਾ ਮੈਚ ਹੋ ਕੇ ਮਿਲ ਸਕਦਾ ਹੈਗਾ। ਧੰਨਵਾਦ ਜੀ।